ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ, ਆਪਣਾ ਉਨੱਤੀ ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ। ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ, ਬਸ ਜਾਬਤੇ ਤੋਂ ਕੰਮ ਲਿਆ।
ਇਹਨਾਂ ਨੂੰ ਭਰਮ ਸੀਗਾ ਇਸ ਗੱਲ ਦਾ ਵੀ ਤਿੰਨ ਤਰੀਕ ਨੂੰ ਵੀ ਆਪਾਂ ਉਵੇਂ ਹੀ ਜਿਵੇਂ ਸਿਮਰਨਜੀਤ ਮਾਨ ਨੂੰ ਨਜ਼ਰਬੰਦ ਘਰੇ ਬੰਦ ਕੀਤਾ ਜਾਂ ਦੂਜੇ ਬੰਦਿਆਂ ਨੂੰ ਆਪਾਂ ਰਾਹ ਚੋਂ ਮੋੜਤਾ, ਐਂ ਮੋੜ ਦਿਆਂਗੇ। ਬਿਲਕੁਲ ਜੀ, ਜੇ ਇਹਨਾਂ ਨੇ ਜਿਹੜਾ ਲਿਖਤੀ ਵਾਅਦਾ ਕੀਤਾ ਤੇ ਅਨਾਉਂਸ ਕੀਤਾ ਬੋਲ ਕੇ, ਇਹਦੇ ਤੋਂ ਉਹ ਇੱਕ ਇੰਚ ਵੀ ਪਿੱਛੇ ਹਟਦੇ ਨਹੀਂ, ਲਾਗੂ ਕਰਦੇ ਕੋਈ ਵੀ ਇਹਦੇ ਚ ਮੱਦ ਨੂੰ, ਤਾਂ ਇਸੇ ਇਦੋਂ ਜਿਹੜਾ ਸੰਘਰਸ਼ ਹੈਗਾ, ਇਹ ਜਿਹੜਾ ਅੱਜ ਵਾਲਾ ਐਕਸ਼ਨ ਸੀਗਾ, ਇਹ ਤੋਂ ਸਖਤ ਐਕਸ਼ਨ ਹੋਊਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਨਾ ਸਿੱਧੂ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਹੋ ਗਈਆਂ, ਲੀਡਰ ਹੋ ਗਏ, ਜੋ ਕਿ ਸੋਸ਼ਲ ਵਰਕਰ ਨੇ, ਕਾਫੀਆਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ ਵੀ ਭਾਨਾ ਸਿੱਧੂ ਦੀ ਰਿਹਾਈ ਹੋਣੀ ਚਾਹੀਦੀ ਹੈ, ਜਿਹਦੇ ਚੱਲਦਿਆਂ ਹੁਣ ਬਿਨਾਂ ਸ਼ਰਤ ਪ੍ਰਸ਼ਾਸਨ ਵੱਲੋਂ ਮੰਗਾਂ ਮੰਨ ਲਈਆਂ ਗਈਆਂ ਨੇ ਤੇ ਭਾਨਾ ਸਿੱਧੂ ਨੂੰ ਦਸ ਤਰੀਕ ਨੂੰ ਰਿਹਾ ਕਰ ਦਿੱਤਾ ਜਾਵੇਗਾ।
ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਸੀ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਵੇ। ਅੱਜ ਚਾ ਤਿੰਨ ਦਸ ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ। ਲਿਖਤੀ ਤੌਰ ਦੇ ਉੱਤੇ ਏਡੀਜੀਪੀ ਵੱਲੋਂ, ਡੀਆਈਜੀ ਵੱਲੋਂ, ਆਈਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ ਦਸ ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਹਾਂ।
ਇੰਨੇ ਦਿਨਾਂ ਦਾ ਸਮਾਂ ਕਿਉਂ ਲੱਗਦਾ?
ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ, ਨੌਜਵਾਨਾਂ ਦਾ ਵੀ ਇਹ ਸਵਾਲ ਸੀ, ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ, ਤੁਸੀਂ ਅੱਜ ਹੀ ਰੁੱਕਾ ਭੇਜੋ, ਛੱਡ ਦਿਓ। ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ, ਮਦਈ ਨੇ ਪ੍ਰਾਈਵੇਟ ਬੰਦੇ ਕਿਸੇ ਨੇ ਜਿਹਦੀ ਚੈਨੀ ਖੜੇ ਤਾਂ ਇਹਨਾਂ ਨਹੀਂ ਕੀਤੇ ਨੇ ਨਾ, ਚਾਹੇ ਉਹ ਚੈਨੀ ਖੋਹਣ ਦਾ ਪਰਚਾ ਪਾਇਆ, ਚਾਹੇ ਉਹ ਫਿਰੌਤੀ ਦਾ ਪਾਇਆ, ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਇਹ ਡਿਸਚਾਰਜ ਹੋਣੇ ਆ ਪਰਚੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆਹ ਦਿਨ ਤਾਂ ਇਹਨਾਂ ਨੇ ਮੰਗਿਆ। ਕੋਈ ਗੱਲ ਨਹੀਂ, ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ, ਆਪਣਾ ਉਨੱਤੀ ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਇੱਕ ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ ਇੱਕ ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਬਥੇਰੀਆਂ ਰੋਕਾਂ ਲਾਈਆਂ, ਬਥੇਰੇ ਡਰਾਵੇ, ਰਾਤ ਬੋਹੇ ਕੱਲ੍ਹ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ ਚਾਰ ਸਿੰਘ ਇਹਨਾਂ ਨੇ ਕੁੱਟੇ ਆ ਪੁਲਿਸ ਨੇ। ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ। ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ, ਘਰਾਂ 'ਚ ਨਜ਼ਰਬੰਦ ਵੀ ਕੀਤਾ, ਅੱਜ ਨੌਜਵਾਨਾਂ ਨੇ ਡਾਂਗਾਂ ਵੀ ਮਾਰੀਆਂ, ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ, ਬਹੁਤ ਕੁਝ ਕੀਤਾ ਅੱਜ ਪੁਲਿਸ ਨੇ। ਪਰ ਮੈਂ ਕਹਿੰਦਾ ਇੰਨੇ ਜ਼ਬਰ ਦੀ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ, ਪਰਵਾਹ ਨਹੀਂ ਕੀਤੀ, ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ, ਹੰਕਾਰ ਨੂੰ ਤੋੜਿਆ। ਹੰਕਾਰ ਨੂੰ ਅਸੀਂ ਕਹਿੰਦੇ ਹਾਂ ਮਾਰ ਹੁੰਦੀ ਆ, ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ। ਮੈਂ ਇੱਕ ਮਿੰਟ ਬਾਈ, ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਇਹ ਉਹ ਨੌਜਵਾਨੀ ਆ, ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ। ਬਸ ਜਾਬਤੇ ਤੋਂ ਕੰਮ ਲਿਆ ਕਰੋ, ਸਬਰ ਤੋਂ ਕੰਮ ਲਓ। ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਭੜਕਾਹਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ, ਇਹ ਹੁੱਲੜਬਾਜ਼ ਨੇ ਜੀ, ਇਹ ਮਾਹੌਲ ਖਰਾਬ ਕਰ ਦਿੰਦੇ ਆ। ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ, ਪੀਰੀ ਦਾ ਸਿਧਾਂਤ ਵੀ ਹੈ। ਤੋ ਧੰਨਵਾਦ ਬਾਈ, ਮੈਂ ਦਿਲੋਂ ਧੰਨਵਾਦ ਕਰਦਾ ਹੱਥ ਬੰਨ੍ਹ ਕੇ ਨੌਜਵਾਨਾਂ ਦਾ, ਮੈਂ ਕਦਰਦਾਨ ਆ। ਇੱਕ ਭੈਣ ਸਾਡੀ ਮੱਲ ਵਾਲੇ ਪਿੰਡ ਤੋਂ, ਬਠਿੰਡੇ ਤੋਂ ਪਰੇ ਪਿੰਡ ਆ ਮੱਲ ਵਾਲਾ, ਉੱਥੋਂ ਕੱਲੀ ਆਈ ਆ ਬੱਸ ਚੜ੍ਹ ਕੇ ਵਿਚਾਰੀ। ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ, ਰਾਜਸਥਾਨ, ਕਰਨਾਲ, ਇਧਰੋਂ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ। ਸੋ ਇਹ ਜਿਹੜੀ ਗੱਲ ਇਕੱਲੇ ਭਾਨੇ ਸਿੱਧੂ ਦੀ ਨਹੀਂ ਆ, ਗੱਲ ਹੈ ਜ਼ਬਰ ਦੇ ਖਿਲਾਫ, ਗੱਲ ਹੈ ਜ਼ੁਲਮ ਦੇ ਖਿਲਾਫ, ਗੱਲ ਜਿਹੜੀ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ, ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ, ਉਹ ਆਵਾਜ਼ ਦੱਬੀ ਨਹੀਂ ਜਾਣੀ।
ਲੱਗੇ ਵੀ ਤੁਸੀਂ ਕਹਿ ਰਹੇ ਹੋ ਮਦਈ ਪੁਲਿਸ ਨਹੀਂ ਹੈਗੀ, ਕਿ ਇੰਨਾ ਪੋਸੀਬਲ ਹੋਏਗਾ ਜਿਹੜੇ ਏਜੰਟਾਂ ਨੇ, ਜਿਨ੍ਹਾਂ ਨੇ ਕਾਰਵਾਈਆਂ ਕਰਵਾਈਆਂ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਏਗਾ ਕਿ ਇਹ ਕਾਰਵਾਈ ਨਾ ਕਰੋ, ਆਪਦੇ ਜਿਹੜੀਆਂ ਐਫ ਆਈ ਆਰ ਨੇ ਉਹ ਵਾਪਸ ਲਓ?
ਦੇਖੋ, ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ, ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ ਚਾਰ ਸੌ ਵੀਹ ਦੀਆਂ, ਚਾਰ ਸੌ ਵੀਹ ਦੀ ਦਰਖਾਸਤ ਦੇ ਵਿੱਚ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹ 'ਚ ਪੜਤਾਲ ਹੁੰਦੀ ਹੈ। ਪਰ ਇਹਨਾਂ ਨੇ ਕੀ ਕੀਤਾ ਹੋਇਆ, ਸਿੱਧੇ ਮੁਕੱਦਮੇ ਪਾਏ ਆ। ਕਿਸੇ ਨੂੰ ਦਰਖਾਸਤ ਦਿੱਤੀ ਵੀ ਭਾਨੇ ਨੇ ਦਸ ਹਜ਼ਾਰ ਰੁਪਈਆ ਮੰਗ ਲਿਆ, ਦੇ ਦਿਓ ਪਰਚਾ, ਭਾਨੇ ਨੇ ਚੈਨੀ ਖੋਹ ਲਈ ਦੇ, ਹੈ ਤਾਂ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ, ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ, ਉਹ ਸਰਕਾਰ ਨੇ ਖੜੇ ਕੀਤੇ ਸੀ ਕਿਸੇ ਤਰੀਕੇ ਨਾਲ ਭਾਨੇ ਨੂੰ ਦੱਬਣ ਦੇ ਲਈ, ਉਹਦੀ ਆਵਾਜ਼ ਦੱਬਣ ਦੇ ਲਈ। ਜੋ ਭਾਨਾ ਬੇਬਾਕੀ ਨਾਲ ਬੋਲਦਾ ਉਹਦੇ ਜ਼ੁਲਮ ਢਾਇਆ ਗਿਆ। ਅਸੀਂ ਵਾਰ-ਵਾਰ ਇਹ ਗੱਲ ਕਰਦੇ ਹਾਂ।
ਦੇਖੋ, ਅਸੀਂ ਇਹਦੇ ਤੇ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦਾ ਜੋ ਗੁੱਸਾ ਸੀ ਪੰਜਾਬ ਸਰਕਾਰ ਦੇ ਪ੍ਰਤੀ, ਉਹਨੂੰ ਦਬਾਉਣ ਲਈ, ਸੱਚ ਨੂੰ ਦਬਾਉਣ ਲਈ ਇੰਨੇ ਯਤਨ ਜਟਾਏ, ਕਿਸਾਨ ਆਗੂਆਂ ਦੇ ਘਰਾਂ 'ਚ ਪੁਲਿਸ ਭੇਜ ਕੇ ਗ੍ਰਿਫਤਾਰੀਆਂ ਤੋਂ ਲੈ ਕੇ, ਘਰਾਂ 'ਚ ਨਜ਼ਰਬੰਦ ਕਰਨ ਤੋਂ ਲੈ ਕੇ, ਪੱਤਰਕਾਰਾਂ ਤੇ ਲਾਠੀ ਚਾਰਜ ਤੋਂ ਲੈ ਕੇ, ਥਾਣਿਆਂ 'ਚ ਗ੍ਰਿਫਤਾਰੀਆਂ ਤੋਂ ਲੈ ਕੇ, ਰਾਹ 'ਚ ਨਾਕਿਆਂ ਤੋਂ ਲਾ ਕੇ ਬੜੇ ਯਤਨ ਜਟਾਏ ਕਿ ਅੱਜ ਦੇ ਤਿੰਨ ਤਰੀਕ ਦੇ ਪ੍ਰੋਗਰਾਮ ਨੂੰ ਫੇਲ ਕਰ ਦਿਆਂਗੇ। ਪਰ ਬਹਾਦਰ ਨੇ ਪੰਜਾਬ ਦੇ ਕਿਸਾਨ, ਅਸੀਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵਧਾਈ ਦਿੰਦੇ ਹਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਬੜੇ ਉਦਮ ਦੇ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਦਾ ਇਹ ਭਰਮ ਤੋੜਤਾ ਕਿ ਲੋਕਾਂ ਦਾ ਹੜ੍ਹ ਕਦੇ ਵੀ ਰਾਜ ਕਰਦੀਆਂ ਸਰਕਾਰਾਂ ਝੂਠੀਆਂ ਨਹੀਂ ਰੋਕ ਸਕਦੀਆਂ, ਲੋਕ ਵੱਡੇ ਹੁੰਦੇ ਆ।
ਜਿਵੇਂ ਤੁਹਾਡੀ ਡੀਆਈਜੀ ਸਾਹਿਬ ਨਾਲ ਮੀਟਿੰਗ ਵੀ ਹੋਈ ਆ, ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਸਰਕਾਰ ਦੇਖੋ, ਉਹਨਾਂ ਨੇ ਵਿਸ਼ਵਾਸ ਜਿਹੜਾ ਭਾਨੇ ਸਿੱਧੂ ਦੀ ਰਿਹਾਈ ਦਾ ਸਵਾਲ ਸੀ, ਉਹਨਾਂ ਨੇ ਵਿਸ਼ਵਾਸ ਇਸ ਕਰਤੇ ਲਿਖਤੀ ਦਿੱਤੀ ਆ ਸਾਨੂੰ ਇੱਕ ਲੈਟਰ। ਉਹ ਅਸੀਂ ਮੰਗ ਸੀ ਸਾਡੀ ਵੀ ਭਾਨੇ ਨੂੰ, ਸਿੱਧੂ ਨੂੰ ਤੁਰੰਤ ਰਿਹਾ ਕਰੋ। ਉਹਦੇ ਵਿੱਚ ਕਾਨੂੰਨੀ ਕੁਝ ਦਿੱਕਤਾਂ ਸੀ, ਕਿਉਂਕਿ ਜਿਹੜੇ ਵਿਅਕਤੀਆਂ ਵੱਲੋਂ ਉਹਨਾਂ ਤੇ ਪਰਚੇ ਦਰਜ ਕਰਵਾਏ ਗਏ ਸਨ, ਭਾਵੇਂ ਉਹ ਪੁਲਿਸ ਨੇ ਤਿਆਰ ਕੀਤੇ ਹੋਏ ਸਨ, ਉਹ ਪ੍ਰਾਈਵੇਟ ਤੌਰ ਤੇ ਮੁਲਾਜ਼ਮ ਪੁਲਿਸ ਦੇ ਨਹੀਂ ਸੀ, ਬਾਹਰੋਂ ਸੀ ਬੰਦੇ। ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਨੂੰ ਧਿਆਨ 'ਚ ਰੱਖ ਕੇ ਸਾਨੂੰ ਲਿਖਤੀ ਲੈਟਰ ਦਿੱਤੇ ਹੈ ਕਿ ਅਸੀਂ ਦਸ ਤਰੀਕ ਦੇ ਅੰਦਰ ਅੰਦਰ ਸਾਰੀ ਕਾਨੂੰਨੀ ਪ੍ਰਕਿਰਿਆ ਨੂੰ ਪੂਰੀ ਕਰਕੇ ਭਾਨਾ ਸਿੱਧੂ ਨੂੰ ਉਸੇ ਤਰ੍ਹਾਂ ਬਿਨਾਂ ਸ਼ਰਤ ਰਿਹਾ ਕਰਾਂਗੇ। ਤੇ ਨਾਲ ਦੀ ਨਾਲ ਕਮਿਟਮੈਂਟ ਕੀਤੀ ਹੈ ਵੀ ਜਿਵੇਂ ਪੱਤਰਕਾਰਾਂ ਦੇ ਫੋਨ ਟੁੱਟੇ, ਹੋਰ ਵੀ ਨੁਕਸਾਨ ਹੋਏ ਆ, ਉਹਨਾਂ ਦੀ ਭਰਪਾਈ ਕਰਾਂਗੇ, ਜਿੰਨੇ ਕਿਸਾਨ ਅੰਦਰ ਅੱਜ ਕੀਤੇ ਆ ਉਹਨਾਂ ਨੂੰ ਰਿਹਾ ਕਰਾਂਗੇ। ਤੇ ਮੈਨੂੰ ਲੱਗਦਾ ਵੀ ਇਹ ਲਿਖਤੀ ਲੈਟਰ ਦਿੱਤਾ ਹੈ, ਸਾਡੀਆਂ ਜਥੇਬੰਦੀਆਂ ਨੇ, ਸਾਰੀ ਜਿੰਨੀ ਟੀਮ ਅੱਜ ਸੰਘਰਸ਼ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਸਹਿਮਤੀ ਦਿੱਤੀ ਹੈ ਤੇ ਦੇਖਦੇ ਹਾਂ ਫਿਰ ਆਉਂਦੇ ਦਿਨਾਂ ਦੇ ਅੰਦਰ।
ਜਸਵਿੰਦਰ, ਜਿਵੇਂ ਗੱਲ ਕੀਤੀ ਤਾਂ ਤੁਸੀਂ ਮੀਡੀਆ ਦੀ ਗੱਲ ਕੀਤੀ ਹੈ, ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਕਿ ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਗਿਆ ਸੀ। ਕੀ ਇਹਦੇ ਨਾਲ ਜਿਵੇਂ ਮੀਡੀਆ ਜਥੇਬੰਦੀਆਂ ਦੇ ਨਾਲ ਖੜਦਾ, ਜਥੇਬੰਦੀਆਂ ਮੀਡੀਆ ਦੇ ਨਾਲ ਖੜਨਗੀਆਂ, ਕੋਈ ਘਟਨਾ ਵਗੈਰਾ ਵਾਪਰਦੀ ਆ? ਕਿਉਂਕਿ ਲਗਾਤਾਰ ਜਿਹੜੇ ਮਤਲਬ ਕਿ ਨਾਲ ਖੜਦੇ ਆ, ਕਿਸੇ ਦੇ ਨਾਲ ਸੱਚਾਈ ਬੋਲਦੇ ਆ, ਤਾਂ ਉਹਨਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ।
ਦੇਖੋ, ਅੱਜ ਰਤਨਦੀਪ ਧਾਲੀਵਾਲ ਦਾ ਫੋਨ ਟੁੱਟਿਆ, ਅਸੀਂ ਨੇ ਸਭ ਤੋਂ ਪਹਿਲਾਂ ਗੱਲ ਰੱਖੀ ਕਿ ਇਸ ਦਾ ਫੋਨ ਤੋੜ ਦਿੱਤਾ ਪੁਲਿਸ ਨੇ, ਇਹਨਾਂ ਨੂੰ ਥਾਣੇ ਦੇ ਵਿੱਚ ਬੰਦ ਕਰਿਆ, ਇਹਦੀ ਭਰਪਾਈ ਹੋਣੀ ਚਾਹੀਦੀ ਹੈ। ਇਹ ਬਹੁਤ ਮਾੜੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਇਹੀ ਮਾੜੀ ਗੱਲ ਹੈ ਕਿ ਭਾਨੇ ਸਿੱਧੂ ਤੇ ਜਿਹੜਾ ਪਰਚਾ ਹੋਇਆ ਉਹ ਵੀ ਸੱਚ ਦੀ ਆਵਾਜ਼ ਨੂੰ ਬੰਦ ਕਰਨ ਲਈ ਹੋਇਆ ਸੀ। ਅਸੀਂ ਇਹ ਸੱਚ ਨੂੰ ਜੇ ਕੋਈ ਦਬਾਉਣਾ ਚਾਹੇ ਪੰਜਾਬ ਦੀ ਧਰਤੀ ਦੇ ਵਾਰਸ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਚਾਹੇ ਪੱਤਰਕਾਰ ਨੇ, ਚਾਹੇ ਕੋਈ ਸਾਡਾ ਭਰਾ ਹੈ, ਲਿਖਾਰੀ ਹੈ ਲਿਖਣ ਵਾਲਾ, ਚਾਹੇ ਕੋਈ ਕਲਾਕਾਰ ਹੈ, ਜਿਹੜਾ ਸੱਚ ਬੋਲੇਗਾ, ਚਾਹੇ ਕੋਈ ਕਿਸਾਨ ਲੀਡਰ ਕਿਉਂ ਨਾ ਹੋਵੇ, ਅਸੀਂ ਉਹਦੇ ਨਾਲ ਖੜਾਂਗੇ, ਮਦਦ ਕਰਾਂਗੇ। ਸੱਚ ਦੀ ਆਵਾਜ਼ ਦਬਣੀ ਨਹੀਂ ਚਾਹੀਦੀ, ਲੋਕਾਂ ਦੀ ਆਵਾਜ਼ ਹੁੰਦੀ ਹੈ ਉਹ। ਇਸ ਕਰਕੇ ਪੰਜਾਬ ਦੀ ਸਰਕਾਰ ਦਾ ਭੁਲੇਖਾ ਤੋੜ ਦਿਆਂਗੇ।
ਹੁਣ ਹੁਣ ਧਰਨਾ ਜਿਹੜਾ ਚੱਕਿਆ ਗਿਆ
ਜਿਹੜੀ ਵਹਿਮ ਇਸ ਟਾਈਮ ਅਸੀਂ ਧਰਨੇ ਨੂੰ ਇੱਕ ਵਾਰ ਸਮਾਪਤ ਕੀਤਾ ਹੈਗਾ ਉਹਨੇ ਦਿਨਾਂ ਲਈ ਕਿ ਜਿੰਨੇ ਦਿਨਾਂ ਦਾ ਸਾਡੇ ਨਾਲ ਸਮਾਂ ਬੌਂਡ ਹੋਇਆ, ਲੋੜ ਪਈ ਤਾਂ ਦੁਬਾਰਾ ਇਹ ਇਦੋਂ ਵੀ ਤਕੜਾ ਸੰਘਰਸ਼ ਹੈ ਜਿਹੜਾ ਉਹ ਖੜਾ ਕੀਤਾ ਜਾਊਗਾ।
ਸਰਜੀਤ ਸਿੰਘ ਫੂਲ। ਹਾਂਜੀ ਹਾਂਜੀ, ਕੀ ਨਾਮ ਹੈ ਜੀ? ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ। ਦੇਖੋ ਜੀ, ਉਹ ਤਾਂ ਪਹਿਲਾਂ ਆਪਣੇ ਜਸਵਿੰਦਰ ਸਿੰਘ ਲੌਂਗੋਵਾਲ ਨੇ ਦੱਸਿਆ ਵੀ ਜੇ ਤਿੰਨ ਮੰਗਾਂ ਜਿਹੜੀਆਂ ਉਹਨਾਂ ਨੇ ਲਿਖਤੀ ਵੀ ਦਿੱਤੀਆਂ ਨੇ ਆਲਾ ਉੱਚ ਅਧਿਕਾਰੀਆਂ ਨੇ ਤੇ ਸਮੇਤ ਏਡੀਜੀਪੀ ਡੀਜੀਪੀ ਵਿੱਚ ਸਮੇਤ ਸੀਗੇ, ਤੇ ਉਹਨਾਂ ਨੇ ਉੱਥੋਂ ਅਨਾਉਂਸ ਵੀ ਕੀਤਾ ਮਾਈਕ ਫੜ ਕੇ। ਦੂਜੀ ਗੱਲ ਹੈ ਜਿਹੜੀ ਸੀਗੀ, ਉਹਨਾਂ ਨੇ ਇੱਕ ਤਰੀਕ ਨੂੰ ਜਦੋਂ ਸਿਮਰਨਜੀਤ ਮਾਨ ਨੇ ਇਕੱਠ ਰੱਖਿਆ ਸੀਗਾ ਇਸੇ ਭਾਨੇ ਸਿੱਧੂ ਵਾਲੇ ਤੇ ਧੂਰੀ, ਉਹ ਉਹਨਾਂ ਨੇ ਆਪਣੀ ਤਾਕਤ ਦੇ ਜ਼ੋਰ ਫਲੋਪ ਕਰਤਾ ਸੀਗਾ।
ਕਿਸੇ ਨੂੰ ਉੱਥੇ ਆਉਣ ਨਹੀਂ ਦਿੱਤਾ ਤੇ ਬਾਕੀ ਜਿਹੜੇ ਲੀਡਰਾਂ ਨੂੰ ਸਮੇਤ ਸਿਮਰਜੀਤ ਮਾਨ ਉਹਨੇ ਘਰਾਂ 'ਚ ਬੰਦ ਕਰਤਾ। ਇਹਨਾਂ ਨੂੰ ਭਰਮ ਸੀਗਾ ਇਸ ਗੱਲ ਦਾ ਵੀ ਤਿੰਨ ਤਰੀਕ ਨੂੰ ਵੀ ਆਪਾਂ ਉਵੇਂ ਹੀ ਜਿਵੇਂ ਸਿਮਰਜੀਤ ਮਾਨ ਨੂੰ ਨਜ਼ਰਬਾਬ ਘਰੇ ਬੰਦ ਕੀਤਾ ਜਾਂ ਦੂਜੇ ਬੰਦਿਆਂ ਨੂੰ ਆਪਾਂ ਰਾਹ 'ਚੋਂ ਮੋੜਤਾ, ਐਂ ਮੋੜ ਦਿਆਂਗੇ। ਪਰ ਇਹਨਾਂ ਦਾ ਅੱਜ ਭਰਮ ਲੋਕਾਂ ਨੇ ਇਹ ਤੋੜ ਵੀ ਦਿੱਤਾ ਵੀ ਜਦੋਂ ਲੋਕ ਧਾਰ ਲੈਣ ਸੱਚੋਂ ਹੀ ਲੜਨ ਦੀ ਖਾਤਰ, ਕੋਈ ਐ ਨਹੀਂ ਵੀ ਉਹਨਾਂ ਨੇ ਕੋਈ ਡਰਾਮਾ ਕਰਨਾ ਹੁੰਦਾ, ਜਦੋਂ ਲੜਨ ਵਾਲੇ ਲੋਕ ਧਾਰ ਲੈਣ ਫਿਰ ਕੋਈ ਵੀ ਜਿਹੜੀ ਉਹਨਾਂ ਦਾ, ਸਾਡੇ ਤੇ ਵੀ ਪਰਸੋਂ ਦੇ ਛਾਪੇ ਮਾਰੀ ਜਾ ਰਹੇ ਆ, ਕੋਈ ਉਹਨਾਂ ਨੇ ਸਾਨੂੰ ਘਰਾਂ 'ਚ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਅਸੀਂ ਅਸੀਂ ਵੇਖ ਲਓ ਛੇ ਵਜੇ ਤੁਰੇ ਹਾਂ ਬਠਿੰਡੇ, ਛੇ ਸ਼ਾਮ ਦੇ ਛੇ ਵਜੇ ਇੱਥੇ ਪਹੁੰਚੇ ਆ, ਲੜਦੇ ਹੋਏ ਘੁਲਦੇ ਹੋਏ ਵੀ ਯਾਰ ਗੋਲੀ ਮਾਰੋ ਕੁਝ ਨਹੀਂ ਅਸੀਂ ਜਾਵਾਂਗੇ। ਸੋ ਇਹ ਭਾਵਨਾ ਦੇਖ ਕੇ ਜਿਹੜੀ ਸਰਕਾਰ ਹੈ ਉਹ ਉਹਨਾਂ ਨੇ ਇਹ ਗੱਲ ਮੰਨਣ ਲਈ ਮਜਬੂਰ ਹੋਈ ਹੈ।
ਇਹ ਵਿਸ਼ਾ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਤਾਂ ਸੰਘਰਸ਼ ਇਸੇ ਤਰ੍ਹਾਂ ਸਾਥ ਦੇ ਨਾਲ ਨਿਭਾਇਆ ਜਾਊਗਾ।
ਬਿਲਕੁਲ ਜੀ, ਜੇ ਇਹਨਾਂ ਨੇ ਜਿਹੜਾ ਲਿਖਤੀ ਵਾਅਦਾ ਕੀਤਾ ਤੇ ਅਨਾਉਂਸ ਕੀਤਾ ਬੋਲ ਕੇ, ਇਹਦੇ ਤੋਂ ਉਹ ਇੱਕ ਇੰਚ ਵੀ ਪਿੱਛੇ ਹਟਦੇ ਨਹੀਂ, ਲਾਗੂ ਕਰਦੇ ਕੋਈ ਵੀ ਇਹਦੇ ਚ ਮੱਦ ਨੂੰ, ਤਾਂ ਇਸੇ ਇਦੋਂ ਜਿਹੜਾ ਸੰਘਰਸ਼ ਹੈਗਾ, ਇਹ ਜਿਹੜਾ ਅੱਜ ਵਾਲਾ ਐਕਸ਼ਨ ਸੀਗਾ ਇਹ ਤੋਂ ਸਖਤ ਐਕਸ਼ਨ ਹੋਊਗਾ, ਤਿੱਖਾ ਹੋਊਗਾ, ਸਰਕਾਰ ਨੂੰ ਝੰਜੋੜਨ ਵਾਲਾ ਹੋਊਗਾ ਤੇ ਉਹਦੀ ਗਿਣਤੀ ਵੀ ਜਿਹੜੀ ਹੋਊਗੀ ਇਸ ਨਾਲੋਂ ਜਿਹੜੀ ਉਹਦੇ ਜ਼ਰਬ ਆਊਗੀ ਦਹ ਗੁਣਾ ਉਹਦੀ ਗਿਣਤੀ ਹੋਊਗੀ।
ਸੋ ਭਾਨਾ ਸਿੱਧੂ ਨੂੰ ਹੁਣ ਦਸ ਤਰੀਕ ਨੂੰ ਰਿਹਾ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਜਾਰੀ ਸੀ। ਅੱਜ ਵੀ ਸੰਗਰੂਰ ਦੇ ਵਿੱਚ ਇੱਕ ਭਾਰੀ ਇਕੱਠ ਕੀਤਾ ਗਿਆ ਸੀ, ਉਹ ਧਰਨਾ ਵੀ ਸਮਾਪਤ ਕਰ ਦਿੱਤਾ ਗਿਆ, ਜਿਹਦੇ ਚੱਲਦੇ ਟੋਲ ਪਲਾਜ਼ਾ ਵੀ ਬੰਦ ਕੀਤੇ ਗਏ ਸੀ, ਉਹ ਵੀ ਖੋਲ ਦਿੱਤੇ ਗਏ ਨੇ ਤੇ ਹੁਣ ਭਾਨਾ ਸਿੱਧੂ ਦੀ ਦਸ ਤਰੀਕ ਨੂੰ ਰਿਹਾਈ ਹੋ ਜਾਵੇਗੀ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕਦਮ ਚੁੱਕੇ ਜਾਂਦੇ। ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਢਿੱਲ ਮੱਠ ਵਰਤਦੀ ਹੈ ਸਰਕਾਰ ਤਾਂ ਅਸੀਂ ਸੰਘਰਸ਼ ਨੂੰ ਹੋਰ ਜ਼ਿਆਦਾ ਤੇਜ਼ ਕਰਾਂਗੇ। ਹੋਰ ਤਾਜ਼ਾ ਖਬਰਾਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।